ਆਫਰ ਆਫਰ ਆਫਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਫਰਾਂ ਦੀ ਗੱਲ ਕਰਦੇ ਹਾਂ ਜੀ, ਇਹ ਤੋਂ ਬਾਅਦ ਗੱਲਬਾਤ ਆਪਾਂ ਪਿੱਛੋਂ ਕਰਾਂਗੇ ਜੀ।
ਹਾਂਜੀ ਹਾਂਜੀ।
ਆ ਜੀ ਮਿੱਤਰੋ, ਐਲ ਈ ਡੀ ਸਟੈਂਡ ਪਿਆ ਜੀ।
ਹਾਂਜੀ ਹਾਂ।
ਕੀ ਕੀ ਆਫਰ ਚੱਲਦਾ ਇਹਦੇ ਉੱਤੇ?
ਐਲ ਈ ਡੀ ਸਟੈਂਡ ਇਹ ਬਹੁਤ ਵੱਡਾ ਜੀ, ਬਾਰਾਂ ਹਜ਼ਾਰ ਰੁਪਏ ਦਾ ਐਲ ਈ ਡੀ ਸਟੈਂਡ ਆ।
ਜੀ ਜੀ
ਇਹਦੇ ਨਾਲ ਆਪਾਂ ਨੂੰ ਆਪਾਂ ਐਲ ਈ ਡੀ ਦਿੰਨੇ ਆ ਬੱਤੀ ਇੰਚੀ ਪੰਦਰਾਂ ਹਜ਼ਾਰ ਦੀ।
ਫ੍ਰੀ
ਹਾਂਜੀ ਹਾਂ, ਉਹਦੇ ਨਾਲ ਆ ਸਟੈਂਡ ਆਪਾਂ ਬਿਲਕੁਲ ਫ੍ਰੀ।
ਨਾ ਐਲ ਈ ਡੀ ਤਾਂ ਐਲ ਈ ਡੀ ਸਟੈਂਡ ਦਾ ਕੰਬੀਨੇਸ਼ਨ ਆ ਕੀ ਟੂਣਾ ਜਿਹਾ ਕੀਤਾ ਹੋਇਆ ਪ੍ਰੈਸ ਜੀ?
ਇਹ ਵੀ ਨਾਲ ਪ੍ਰੈਸ ਗਿਫਟ ਦਿੰਨੇ ਆ ਜੀ।
ਅੱਛਾ, ਲੈ
ਹਾਂਜੀ, ਇਹ ਪੰਦਰਾਂ ਹਜ਼ਾਰ ਦੇ ਵਿੱਚ ਨਾ ਨਾਲੇ ਗਿਫਟ ਵੀ ਦਿੰਨੇ ਆ ਆਪਾਂ ਇੱਕ ਹੋਰ।
ਪੰਦਰਾਂ ਹਜ਼ਾਰ ਚ ਇੰਨਾ ਸਮਾਨ, ਨਹੀਂ ਤਾਂ ਪੰਦਰਾਂ ਹਜ਼ਾਰ ਦਾ ਇਕੱਲੇ ਮਿਸਤਰੀ ਆਹੀ ਬਣਾਉਂਦੇ ਨੇ ਲੱਕੜ ਵਾਲਾ ਜੀ।
ਹਾਂਜੀ ਹਾਂ ਹਾਂਜੀ। ਜੋ ਜੀ ਆ ਕੂਲਰ ਹੈ, ਜਿਵੇਂ ਕੂਲਰ ਪੰਦਰਾਂ ਹਜ਼ਾਰ ਦਾ, ਇਹ ਚ ਆਪਣਾ ਪੁਰਾਣਾ ਅੱਧੇ ਚ ਹੀ ਕੱਟਿਆ ਜਾਊ।
ਸਾਢੇ ਸੱਤ ਦਾ ਟੁੱਟਿਆ ਹੋਇਆ।
ਹਾਂਜੀ ਹਾਂ, ਜਿਹੋ ਜਿਹਾ ਮਰਜ਼ੀ ਪੁਰਾਣਾ ਹੋਵੇ।
ਥੋੜਾ ਜਿਹਾ ਹੋਰ ਆਫਰ ਦੇ ਦਿਓ ਜੀ। ਫਿਰ ਐਂ ਕਰਦੇ ਮੈਂ ਇੱਧਰ ਨੂੰ ਇਹ ਤੇ ਵੀ ਟੂਣਾ ਕਰ ਹੀ ਦਿੰਨੇ ਆ।
ਆਫਰ ਦੱਸ।
ਪ੍ਰੈਸ ਕਰਦੀ ਇਹਦੇ ਨਾਲ ਵੀ ਜੀ।
ਹਾਂਜੀ ਹਾਂ, ਕਰ ਦੋ ਜੀ।
ਲੈ ਵੀ ਮਿੱਤਰੋ, ਇਹ ਚੱਕੋ ਦੂਜਾ ਆਫਰ, ਤੇ ਵੀਡੀਓ ਜਿਹੜਾ ਸ਼ੇਅਰ ਕਰੂ ਉਹਨੂੰ ਮਿਲੂ ਇਹ।
ਗਿਆਰਾਂ ਸੌ ਦੀ ਪ੍ਰੈਸ ਨਾਲ ਫ੍ਰੀ ਹੈ ਜੀ ਇਹ।
ਕਿਤੇ ਮੰਨ ਲਓ ਤੁਸੀਂ ਗਲਤ ਫਹਿਮੀ ਚ ਰਹਿ ਜਾਓ।
ਹਾਂ ਦੇ ਹਾਂ, ਆਪਾਂ ਪਚਵੰਜਾ ਸੌ ਰੁਪਏ ਦਾ ਦਿੰਨੇ ਆ ਜੀ।
ਗੀਜ਼ਰ ਮਿਲਦੇ ਨੇ ਸੱਤ ਹਜ਼ਾਰ ਦੇ ਬਾਜ਼ਾਰੋਂ ਚ, ਕਿੰਨੇ ਦੇ ਦੇ ਦੋਗੇ ਜੀ? ਹੋਰ ਖਿੱਚ ਦੋ ਕੰਮ ਜੀ।
ਕੰਮ ਖਿੱਚਿਆ ਪਿਆ ਜੀ ਬਹੁਤ।
ਫਿਰ ਘਰੇ ਟੁੱਟਿਆ ਭੱਜਿਆ ਪਿਆ ਉਹਦਾ ਕੀ ਕਰੂ ਬੰਦਾ? ਉਹਦਾ ਉਹ ਵੀ ਕਰ ਦੋਗੇ।
ਉਹ ਵੀ ਆਪਾਂ ਦੋ ਹਜ਼ਾਰ ਦਾ ਕੱਟ ਦਿਆਂਗੇ ਜੀ। ਹਾਂਜੀ ਹਾਂਜੀ ਹਾਂ।
ਪੈਂਤੀ ਸੌ ਦਾ ਰਹਿ ਗਿਆ ਜੀ।
ਫਰਿੱਜ ਵੀ ਪੁਰਾਣੀ ਪੰਜ ਹਜ਼ਾਰ ਦੀ ਕੱਟੀ ਜਾਊ ਜੀ।
ਆਹ ਪੈਣਾ ਐਲ ਈ ਡੀ ਸਟੈਂਡ ਫਰਿੱਜਾਂ 'ਚ ਵੀ, ਇਹ ਤੇ ਵੀ ਆਫਰ ਆ।
ਹਾਂ, ਪੰਜ ਹਜ਼ਾਰ ਦੀ ਪੁਰਾਣੀ ਕੱਟਾਂਗੇ। ਹਾਂਜੀ ਹਾਂ।
ਐਲ ਈ ਡੀ ਸਟੈਂਡ ਤੁਹਾਨੂੰ ਹੋਰ ਵੀ ਦਿਖਾਉਣੇ ਆ, ਉੱਪਰ ਵੀ ਬਹੁਤ ਸਟਾਕ ਪਿਆ। ਆਹ ਪੈਣਾ ਐਲ ਈ ਡੀ ਸਟੈਂਡ ਦੇਖ ਸਕਦੇ
ਬਾਕੀ ਆ ਐਲ ਈ ਡੀਆਂ ਆਈਆਂ ਨੇ ਜੀ ਵਧੀਆ, ਬੱਤੀ ਇੰਚੀ ਤੇਰਾਂ ਹਜ਼ਾਰ ਦੀ, ਇਹ ਚ ਪੰਜ ਹਜ਼ਾਰ ਦਾ ਪੁਰਾਣਾ ਟੀਵੀ ਕੱਟਿਆ ਜਾਊ, ਜਿਹੋ ਜਿਹਾ ਮਰਜ਼ੀ ਟੁੱਟਿਆ ਹੋਵੇ।
ਢਿੱਡਲ ਜਿਹਾ ਟੀਵੀ, ਉਹ ਪੰਜ ਹਜ਼ਾਰ ਦਾ।
ਹਾਂਜੀ ਹਾਂ, ਪੰਜ ਦਾ ਉਹ ਕੱਟ ਦੇ
ਲੈ ਆਫਰ ਸੁਣੀ ਜਾਓ, ਅੱਜ ਸਰਦਾਰ ਜੀ ਦਾ ਦਿਲ ਖੁੱਲਾ ਬਰਨਾਲੇ 'ਚ, ਤੇ ਨਾਲ ਦੀ ਨਾਲ ਗ੍ਰਾਹਕ ਵੀ ਰਹਿ ਜਾਂਦਾ।
ਜੀ ਹਾਂ।
ਟਾਈਮ ਆ ਇਹ ਦੁਪਹਿਰ ਦਾ।
ਕਿਚਨ ਅਲਮਾਰੀਆਂ ਬਹੁਤ ਵਧੀਆ ਆਈਆਂ ਨੇ।
ਇਹ ਵੀ ਤੁਹਾਡੇ ਕੋਲੇ ਪਈਆਂ ਨੇ, ਇਹ ਵੀ ਲੱਗਦੇ ਭਾਅ 'ਚ ਦੇ ਦੋਗੇ ਜੀ?
ਹਾਂਜੀ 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 ਹਾਂ, ਇਹ ਵੀ ਜਮਾ ਜੀ।
ਵਿਆਹ ਸ਼ਾਦੀਆਂ 'ਚ ਭੈਣਾਂ ਨੂੰ ਦੇਣ ਲਈ ਇਹ ਤੇ ਕੀ ਆਫਰ ਦੇਵੋਗੇ ਸਰਦਾਰ ਜੀ?
ਆਹ ਬੈੱਡ ਆ ਜਿਵੇਂ ਜੀ, ਇਹ ਸੋਲਾਂ ਹਜ਼ਾਰ ਦਾ ਦਿੰਨੇ ਆਪਾਂ ਜੀ।
ਜੀ
ਇਹ 'ਚ ਜਿਹੜੇ ਟੁੱਟੇ ਫੁੱਟੇ ਬੈੱਡ ਹੁੰਦੇ ਉਹ ਤਿੰਨ ਹਜ਼ਾਰ ਦੇ ਕੱਟਦੇ ਆਪਾਂ।
ਜਿਹੜੀ ਮਾਤਾ ਨੂੰ ਦਿੱਤੇ ਨੇ ਪੁਰਾਣੇ, ਉਹ ਤਾਂ ਕਿਸੇ ਵੀ ਕੰਮ ਦੇ ਨਹੀਂ ਜੀ।
ਹਾਂਜੀ ਹਾਂ, ਨਾ ਬਸ ਉਹ ਤਿੰਨ ਦੇ ਕੱਟਦੇ ਆ ਜੀ।
ਥੋੜਾ ਜਿਹਾ ਹੋਰ ਕੱਸ ਲਓ।
ਚਲੋ ਚਾਰ ਦੇ ਕੱਟ ਦਿਆਂਗੇ ਜੀ,
ਚਾਰ ਦੇ ਟੁੱਟੇ ਬੈੱਡ ਤੁਹਾਡੇ ਚਾਰ ਹਜ਼ਾਰ ਦੇ ਉਰੇ। ਆਹ ਬੈੱਡ ਤੁਹਾਨੂੰ ਵਿੱਚ ਬੈੱਡ ਦੇ ਦੇਣਗੇ, ਵਿੱਚ ਹੀ ਗੱਦੇ, ਜਿਹੜੇ ਹਿਸਾਬ ਦੇ ਬੈੱਡ ਹੋਣਗੇ ਰੇਟ ਹੋਣਗੇ।
ਚਾਰ ਹਜ਼ਾਰ ਦੇ ਕੱਟ ਦਿਆਂਗੇ ਜੀ। ਆਹ ਗੱਦੇ ਆ ਜਿਵੇਂ ਜੀ, ਗੱਦੇ ਵੀ ਪੁਰਾਣੇ ਆਪਣੇ ਅੱਧ ਚ ਕੱਟੇ ਜਾਣਗੇ, ਜਿਹੋ ਜਿਹੇ ਮਰਜ਼ੀ ਪੁਰਾਣੇ ਰੂੰ ਵਾਲੇ ਦਿਓ ਤੂੰ।
ਅੱਛਾ, ਜਿੰਨਾ ਇਹਨਾਂ ਦਾ ਰੇਟ ਹੈ।
ਹਾਂਜੀ ਹਾਂ, ਇਹ ਪਚਵੰਜਾ ਸੌ ਦੇ ਨੇ, ਸਤਾਈ ਸੌ ਪੰਜਾਹ ਦੇ ਪੁਰਾਣੇ ਕੱਟੇ ਜਾਣਗੇ ਆਪਣੇ।
ਹੋ ਤੱਕ ਬੈੱਡ ਹੀ ਬੈੱਡ ਪਏ ਨੇ, ਪ੍ਰੈਸ ਟੇਬਲ ਵੀ ਪਏ ਨੇ ਜੀ, ਹਨਾ।
ਹਾਂਜੀ ਹਾਂਜੀ। ਅਲਮਾਰੀਆਂ ਬਹੁਤ ਸੋਹਣੀਆਂ ਆਈਆਂ ਨੇ ਜੀ।
ਲੈ ਜਹਾਜ਼ ਜਿੱਡੀਆਂ ਚੱਕੋ ਵੀ ਮਿੱਤਰੋ, ਹੁਣ ਨਹੀਂ ਰੁੱਸਦੇ। ਅਲੱਗ-ਅਲੱਗ ਖਾਨੇ ਨੇ, ਅੱਡ ਅੱਡ ਆਪਦੇ ਕੱਪੜੇ ਰੱਖਿਆ ਕਰੋ ਇਹਨਾਂ 'ਚ।
ਹਾਂਜੀ ਹਾਂਜੀ।
ਇਹਨਾਂ ਨਾਲ ਫਿਰ ਇਹਨਾਂ ਦੇ ਆਫਰ ਕੀ ਕਰੋਗੇ ਜੀ?
ਇਹ ਪੰਦਰਾਂ ਹਜ਼ਾਰ ਦੀ ਹੈ ਜੀ। ਇਹ 'ਚ ਵੀ ਪੁਰਾਣੀ ਆਪਣੀ ਪੰਜ ਦੀ ਕੱਟੀ ਜਾਊ ਜੀ।
ਹੂੰ ਇਹ ਵੀ ਦੱਸਦੀ ਰਹੇਗੀ।
ਹਾਂਜੀ ਹਾਂ, ਇਹ 'ਚ ਵੀ ਪੱਚੀ ਡਿਜ਼ਾਈਨ ਨੇ, ਪੱਚੀ ਰੰਗ ਡਿਜ਼ਾਈਨ ਆਪਣੇ ਕੋਲੇ।
ਆਹ ਪੈਣੇ ਗ੍ਰੇ ਗਰੂ ਕਲਰ, ਜਿਹੜਾ ਤੁਸੀਂ ਆਪਦੇ ਘਰ ਨਾਲ ਮਿਲਾ ਲਿਓ ਜੀ, ਤੁਸੀਂ ਸੋਫੇ ਆਪਣਾ ਮਿਲਿਆ ਲਿਓ ਅੱਜ ਕੰਬੀਨੇਸ਼ਨ ਕਰਕੇ ਲੈ।
ਹਾਂਜੀ ਹਾਂ ਹਾਂਜੀ ਹਾਂ, ਜਿਹੋ ਜਿਹੇ ਮਰਜ਼ੀ ਰੰਗ ਡਿਜ਼ਾਈਨ ਮਿਲਾ ਲਓ ਜੀ। ਹੋਰ ਕੋਈ ਮਹਿੰਗੇ ਬੈੱਡ ਲੈਣੇ ਆ, ਕੋਈ ਆਪਣੇ ਮਹਿੰਗੇ ਵੀ ਹੈਗੇ ਨੇ ਪੱਚੀ ਹਜ਼ਾਰ ਦੀ ਰੇਂਜ ਵਾਲੇ ਵੱਡੇ।
ਹੂੰ ਆਹ ਪੈਣ, ਹਾਂ ਇਹਨਾਂ ਨਾਲ ਫਿਰ ਪੁਰਾਣਾ ਕਰ ਦੋਗੇ ਹਿੱਲ।
ਹਾਂਜੀ ਹਾਂ, ਇਹ 'ਚ ਵੀ ਪੰਜ ਹਜ਼ਾਰ ਦਾ ਪੁਰਾਣਾ ਕੱਟਿਆ ਜਾਊ।
ਇੱਕ ਆਈਟਮ ਹੋਰ ਹੈਗੀ ਜੀ, ਆਪਾਂ ਤਾਂ ਵੀ ਕੱਢ ਲੈਨੇ ਆ।
ਹਾਂਜੀ ਹਾਂ।
ਸੋਫਾ ਸੈੱਟ ਦਿਖਾਉਣਾ, ਜੁੜੇ ਰਹੇ ਵੀ ਸੋਫੇ ਤੁਹਾਨੂੰ ਹੋਰ ਵੀ ਉੱਪਰ ਦਿਖਾਉਣਾ ਸੋਹਣੇ ਸੋਹਣੇ। ਆਹ ਕਿੰਨੇ ਸੀਟਡ ਆ ਜੀ ਸਰਦਾਰ ਜੀ?
ਇਹ ਨੌ ਸੀਟ ਦਾ ਜੀ, ਨਾਲ ਦੋ ਕੁਰਸੀਆਂ ਨੇ।
ਚੱਕ ਤੇ ਲਾਂਬੇ ਜਮਾ ਪੈਂਤੀ ਦਾ।
ਹਾਂਜੀ ਹਾਂ, ਪੈਂਤੀ ਹਜ਼ਾਰ ਦਾ ਜੀ।
ਫਿਰ ਪੁਰਾਣੇ ਦਾ ਕੀ ਹੱਲ ਕਰੋਗੇ ਜੀ?
ਹਾਂਜੀ ਹਾਂ, ਦੋ ਇਹਦੇ ਚ ਕੱਟਾਂਗੇ ਜੀ, ਪੰਜ ਪੰਜ ਹਜ਼ਾਰ ਦੇ ਦਸ ਕੱਟ ਕੇ ਪੱਚੀ ਹਜ਼ਾਰ ਹੀ ਲੈਣਾ।
ਦੋ ਪੀੜਾ ਸੈੱਟ ਕੱਟ ਲਓਗੇ ਪੱਚੀ ਹਜ਼ਾਰ।
ਕੋਈ ਦੇ ਦਿਓ ਪੀੜਾ ਸੈੱਟ ਦਿਓ, ਕੂਲਰ ਦਿਓ।
ਲੈ ਆਹ ਸੋਫਾ ਮਿਲ ਸਕਦਾ ਤੁਹਾਨੂੰ ਪੱਚੀ ਹਜ਼ਾਰ।
ਹਾਂਜੀ ਹਾਂ,
ਕਿੰਨੇ ਸੀਟਡ ਆ ਜੀ ਇਹ?
ਇਹ ਨੌ ਸੀਟਾਂ ਦਾ ਹੀ, ਨਾਲ ਨਾਲ ਟੇਬਲ ਵੀ ਮਿਲੂ, ਗਲਾਸ ਵੀ ਮਿਲੂ।
ਇਹ ਤੇ ਬੰਦੇ ਦਸ ਵੀ ਬਹਿ ਸਕਦੇ ਨੇ। ਇੱਧਰ ਦੇਖ ਬਾਜੀ, ਸੀਸਾ ਵੀ ਮਿਲੂ। ਆ ਆ ਫਿਰ ਹੋਰ ਸਸਤਾ ਕਰ ਦੋ ਥੋੜਾ ਜਿਹਾ,
ਇਹ ਵੀ ਨੌ ਸੀਟਾਂ ਦਾ ਜੀ, ਇਹ ਤੀਹ ਹਜ਼ਾਰ ਦਾ ਜੀ।
ਇਹ ਕੱਟ ਕੇ ਦੋ ਲੈ ਵੀਹ ਹਜ਼ਾਰ ਚ ਨੌ ਦਸ ਬੰਦੇ ਖੁਸ਼ ਹੁੰਦੇ ਨੇ।
ਇਹ ਦੋ ਕੱਟ ਕੇ ਵੀਹ ਹਜ਼ਾਰ ਰਹਿ ਗਿਆ ਜੀ।
ਆਹ ਸੋਫੇ ਪਏ ਨੇ, ਜੇ ਬੰਦੇ ਵੱਧ ਘੱਟ ਜਾਣ, ਕੋਈ ਬੰਦਾ ਰੁੱਸ ਕੇ ਆ ਜੇ, ਫਿਰ ਉਹਨੂੰ ਵਧਾਉਣ ਖਾਤਰ ਹਨਾ ਜੀ
ਹਾਂਜੀ ਹਾਂ, ਇਹ ਤਿਆਰ ਕਰਵਾ ਸਕਦੇ ਆ ਕਲਰ ਤੁਸੀਂ ਆਪਦੇ ਮਨਪਸੰਦ ਦਾ ਕੋਈ ਵੀ।
ਕਸਟ ਕਸਟਮਾਈਜ਼ ਕਰਾ ਸਕਦੇ ਨੇ।
ਹਾਂਜੀ ਹਾਂ,
ਦਿਖਾ ਦਿਓ ਵੀ ਮਿੱਤਰੋ, ਸੋਹਣੇ ਸੋਹਣੇ ਸੋਫੇ ਪਏ ਨੇ ਤੇ ਆਹ ਡਾਈਨਿੰਗ ਟੇਬਲ ਤੁਸੀਂ ਚੈੱਕ ਸਕਦੇ ਨੇ।
ਜਿਹੜਾ ਰੰਗ ਡਿਜ਼ਾਈਨ ਕਹੋਗੇ। ਆਹ ਡਾਈਨਿੰਗ ਟੇਬਲ ਵੀ ਆ ਗਏ ਜੀ, ਆਹ ਸੋਫੇ ਦੂਜੇ ਵੱਡੇ ਵੀ ਆ ਗਏ ਜੀ।
ਹਾਂ, ਤੇ ਆਹ ਸੋਫਾ ਮੈਨੂੰ ਐ ਲੱਗਦਾ ਜੇ ਕੋਈ ਪ੍ਰਾਹੁਣਾ ਤੋਂ ਰੁੱਸ ਕੇ ਦਾਲ ਦੂਲ ਡੋਲ ਦਿੰਦਾ, ਕੱਪੜਾ ਵੱਜ ਜੀ ਇਹਦੇ ਜੀ, ਹੈਂ ਗਿੱਲਾ ਕੱਪੜਾ ਵੱਜ ਇਹਦੇ ਤੇ।
ਹਾਂਜੀ ਹਾਂ, ਇਹ ਗਿੱਲਾ ਕੱਪੜਾ ਮਾਰੋ ਜੀ, ਬਹੁਤ ਵਧੀਆ।
ਲੈ ਲੈ ਫੁੱਫੜਾਂ ਨੂੰ ਵੀਡੀਓ ਸ਼ੇਅਰ ਕਰਦੇ ਮਿੱਤਰੋ, ਜਿਹੜੇ ਬੰਦੇ ਰੁੱਸ ਕੇ ਆਉਂਦੇ ਨੇ।
ਹਾਂਜੀ ਹਾਂਜੀ
ਇਹਦੇ ਕਿੰਨੇ ਕੁ ਬੰਦੇ ਬਹਿ ਜਾਣ?
ਹਾਂਜੀ, ਇਹਦੇ ਤੇ ਤੇਰਾਂ ਬੰਦੇ ਬਹਿ ਜਾਂਦੇ ਨੇ ਜੀ।
ਮੈਨੂੰ ਲੱਗਦਾ ਸਾਰਾ ਟੱਬਰ ਬਹਿ ਜੂ ਜੀ।
ਆਹ ਦੇਖੋ ਤੁਸੀਂ, ਇੱਕ ਤੇਰਾਂ ਸੀਟਾਂ ਵਾਲਾ ਸੋਫਾ ਜੀ।
ਹਾਂ ਠੀਕ ਆ ਜੀ।
ਹਾਂਜੀ ਹਾਂ, ਇਹ ਪੰਤਾਲੀ ਹਜ਼ਾਰ ਦਾ ਹੀ ਆ ਜੀ।
ਇਹ ਸੋਫਾ ਲੜਾਈ ਪਊ ਕਿਉਂਕਿ ਇਹਦੇ ਵਿੱਚ ਆਹ ਪਿਆ ਸਮਾਨ ਲੁਕਾਉਣ ਲੁਕਾਉਣ ਨੂੰ ਹੈਂ।
ਹਾਂਜੀ ਹਾਂ, ਇਹ 'ਚ ਸਾਰਾ ਸਮਾਨ ਰੱਖ ਦਿਆਂਗੇ ਜੀ।
ਹਾਂ, ਇਹ ਵੀ ਪਿਓਰ ਕਾਚ ਬਣਿਆ ਹੋਇਆ ਜੀ ਸਰਦਾਰ
ਹਾਂਜੀ, ਪਿਓਰ ਲੈਦਰ ਦੇ ਵਿੱਚ ਆ, ਨਾਲ ਟੇਬਲ ਮਿਲੂ, ਨਾਲ ਗਲਾਸ ਜੀ।
ਪੰਤਾਲੀ ਹਜ਼ਾਰ ਦਾ।
ਹਾਂਜੀ ਹਾਂ, ਇਹ ਪੰਤਾਲੀ ਦਾ ਜੀ।
ਇਹ ਇੰਨਾ ਰੇਟ ਕਾਹਤੋਂ ਘੱਟ ਕੀਤਾ ਇਹਦਾ ਜੀ? ਇਹ ਤਾਂ ਸੀਟਡ ਵਾਲਾ, ਫਿਰ ਹੋਰ ਘੱਟ ਕਰ ਦਿਓ ਜੀ।
ਬਸ ਜੀ, ਆਪਾਂ ਆਪ ਬਣਾਉਣ ਤਿਆਰ ਸ਼ੁਰੂ ਕੀਤੇ ਆ ਜੀ, ਨਵੀਂ ਫੈਕਟਰੀ ਲਾਈ ਹੈ। ਚ ਦੋ ਚੀਜ਼ਾਂ ਆਪਾਂ ਪੁਰਾਣੀਆਂ ਕੱਟ ਦਿਆਂਗੇ ਦਸ ਹਜ਼ਾਰ ਦੀਆਂ।
ਸੋਫੇ ਪੁਰਾਣੇ ਕੱਟ ਦੋਗੇ ਇਹ ਚ?
ਹਾਂਜੀ ਹਾਂ, ਪੈਂਤੀ ਹਜ਼ਾਰ ਦਾ ਹੀ ਰਹਿ ਗਿਆ ਜੀ ਇਹ ਸਾਰਾ ਰੰਗ ਡਿਜ਼ਾਈਨ।
ਲੈ ਉਹ ਫਿਰ ਕਿੰਨੇ ਦਾ ਰਹਿ ਗਿਆ ਇਹ? ਲੈ ਆ ਮੈਂ ਤੁਹਾਨੂੰ ਪਾਵੇ ਚੈੱਕ ਕਰਾਉਣਾ ਓਏ, ਪਾਵੇ ਚੈੱਕ ਕਰਾਉਣਾ।
ਹਾਂਜੀ,
ਦੇਖ ਅੱਗੇ ਤਾਂ ਉਹੀ ਕੁਛ ਲਾਇਆ ਪਿਆ ਹੁੰਦਾ ਸੀ, ਪਾਵੇ ਚੈੱਕ ਕਰੋ ਹਨਾ ਜੀ।
ਨਾ ਹੁਣ ਪਿੱਤਲ ਦੇ ਪਾਵੇ ਚੱਲਦੇ ਨੇ ਜੀ।
ਆਹ ਚੱਕ, ਇਹ ਵੀ ਲਾਂਬਾ ਦੂਰ ਕਰਤਾ। ਆ ਆ ਮਹਾਰਾਜੇ ਵਾਲਾ ਸੋਫਾ ਜੀ।
ਆਹ ਸੋਫੇ ਨੇ ਮਹਾਰਾਜੇ ਵਾਲੇ ਜੀ। ਆਹ ਦੇਖੋ ਜੀ, ਕਿੰਨੇ ਰੰਗ ਸੋਹਣੇ ਰੰਗ ਡਿਜ਼ਾਈਨ।
ਹੂੰ ਲੈ ਇਹ ਸੁਪਨੇ 'ਚ ਮਹਾਰਾਜੇ ਵਾਲੀ ਫੀਲਿੰਗ ਹੁੰਦੀ ਆ, ਹੁਣ ਬਹਿ ਕੇ ਵੀ ਲੱਗਦਾ ਜੀ।
ਹਾਂਜੀ ਹਾਂਜੀ, ਇਹ ਲੋਕ ਲੱਖਾਂ 'ਚ ਦਿੰਦੇ ਨੇ, ਆਪਾਂ ਹਜ਼ਾਰਾਂ 'ਚ ਹੀ ਦੇਣਾ ਜੀ।
ਇਹ ਤਾਂ ਫਿਰ ਮਹਿੰਗਾ ਵਾਲਾ ਹੋਊ ਬਜਟ ਤੇ ਬਾਹਰ ਲੱਖ ਦਾ। ਤੁਸੀਂ ਲੱਖ ਦਾ ਦੇ ਦੋਗੇ ਇਹਨੂੰ?
ਆਪਾਂ ਲੱਖ ਤੋਂ ਵੀ ਘੱਟ ਹੀ ਦੇ ਦਿਆਂਗੇ ਜੀ। ਇਹ 'ਚ ਪੁਰਾਣੀਆਂ ਵੀ ਦੋ ਚੀਜ਼ਾਂ ਕੱਟ ਦਿਆਂਗੇ ਆਪਾਂ ਦਸ ਹਜ਼ਾਰ ਦੀਆਂ।
ਹੈਂ ਕਿੰਨ ਕਿੰਨ
ਆਹ ਦੇਖੋ, ਜਿਵੇਂ ਆਹ ਡਿਜ਼ਾਈਨ ਨੇ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਨੇ।
ਹੈਂ
ਆਪਾਂ ਪੁਰਾਣੇ ਵੀ ਦੋ ਕੱਟਾਂਗੇ ਇਹਦੇ 'ਚ, ਦੋ ਦਸ ਹਜ਼ਾਰ ਦਾ ਸਮਾਨ ਪੁਰਾਣਾ ਕੱਟਾਂਗੇ ਜੀ ਇਹਦੇ 'ਚ।
ਆਪਣੇ ਹਾਂ, ਪਰ ਤੁਹਾਨੂੰ ਲੱਖਾਂ ਤੋਂ ਘੱਟ ਹੀ ਮਿਲਣਾ, ਹਜ਼ਾਰਾਂ 'ਚ ਦੇਣਗੇ ਸੋਫੇ।
ਆਹ ਦੇਖੋ, ਡਾਈਨਿੰਗ ਟੇਬਲ ਨੇ ਆਪਣੇ ਕੋਲ ਪੂਰੇ ਵਧੀਆ ਮਾਰਬਲ ਦੇ ਜੀ।
ਕੁਛ ਕੁਛ ਵਾਲੇ ਬੈੱਡ ਬੁੱਡ ਚੱਕ ਸਕਦੇ ਹੋ ਤੁਸੀਂ।
ਹਾਂਜੀ ਹਾਂ, ਆਹ ਦੇਖੋ ਜੀ।
ਪਿਓਰ ਟਾਲੀ ਚ ਜੀ ਇਹ।
ਹਾਂਜੀ ਹਾਂ, ਇਹ 'ਚ ਦਸ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ, ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ।
ਹੂੰ ਲੈ ਉਹ ਇਹਨੂੰ ਕਿਤੇ ਮਰਜ਼ੀ ਲਾ ਲਓ ਸੱਜਣੋ, ਇਹ ਮਿਲਣਗੇ ਤੁਹਾਨੂੰ ਸਰਦਾਰ ਹੈਂਡ।
ਆਹ ਦੇਖੋ ਜੀ। ਹਾਂਜੀ ਹਾਂ,
ਕਿੱਥੇ ਜੇ ਪੈਂਦਾ ਜੀ ਆਪਣਾ ਇਹ?
ਇਹ ਬੱਸ ਸਟੈਂਡ ਕੋਲ ਸ਼ੋਰੂਮ ਹੈ ਜੀ ਆਪਣਾ ਸਰਦਾਰ ਹੈਂਡਲੂਮ।
ਜੀ
ਹਾਂਜੀ, ਤਿਹੱਤਰ ਪੰਜ ਸੌ ਅਠਵੰਜਾ ਤਿੰਨ ਜ਼ੀਰੋ ਸੈਂਤੀ ਫੋਨ ਨੰਬਰ ਆ।
ਆਟੋ ਮਿਲੂ ਉੱਥੋਂ ਬੁੜੀ ਨੂੰ?
ਹਾਂ, ਉੱਥੇ ਆਟੋ ਤਾਂ ਆਪਣਾ ਖੜਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ।
ਉੱਥੋਂ ਆਟੋ ਇੱਥੇ ਚਾਹ।
ਹਾਂਜੀ ਹਾਂ, ਸਾਰਾ ਕੁਝ ਬਾਬੇ ਦੀ ਕਿਰਪਾ ਨਾਲ।
ਲੈ ਵੀ ਉੱਥੋਂ ਆਟੋ, ਇਧਰ ਨੂੰ ਕਰਦੇ ਕੈਮਰਾ ਬਾਈ, ਉੱਥੋਂ ਆਟੋ ਇੱਥੇ ਚਾਹ ਤੇ ਛੇਤੀ ਮਿੱਤਰਾ ਆ ਜਾ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ ਹਾਂਜੀ।